ਅੱਜ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਜੋਤੀ ਜੋਤ ਦਿਹਾੜਾ। ਪਰਸੋਂ ਆਪ ਜੀ ਨੇ ਸੁਣਿਆ, ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰਾਂ ਨੂੰ ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ, ਰਾਜ ਜੋਗ ਤਖਤ ਬਖਸ਼ੇ। ਅੱਜ ਉਹ ਕਿ ਆਪਣੇ ਪੈਰ ਨੇੜੇ ਹਰ ਗੁਰ ਜਾਵੇ, ਇਹ ਗੁਰੂ ਨੂੰ ਭਾ ਗਿਆ, ਗੁਰੂ ਨੇ ਇਹਨੂੰ ਮੰਨ ਲਿਆ। ਸਤਿਗੁਰੂ ਰੱਖੋ ਅਰਦਾਸ ਜੀਓ, ਗੁਰੂ ਅਰਦਾਸ ਕਰ ਰਿਹਾ, ਪੈਜ ਰੱਖੋ ਹਰ ਜਨੈ ਕੇਰੀ, ਮੈਂ ਤੁਹਾਡਾ ਜਨ ਹਾਂ, ਸੇਵਕ ਹਾਂ, ਆਪਣੇ ਜਨ ਦੀ ਪੈਜ ਤੁਸੀਂ ਰੱਖਣੀ ਹੈ। ਹਰ ਦੇਹੋ ਨਾਮ ਨਿਰੰਜਨੋ, ਅੰਤ ਚਲਦਿਆਂ ਹੋਏ ਬੇਲੀ ਜਮਦੂਤ ਕਾਲ ਨਿਖੰਜਨੋ। ਇਸ ਨਾਮ ਨੂੰ ਆਪਣਾ ਬੇਲੀ ਬਣਾ ਭਾਈ, ਜਿਸ ਨਾਮ ਕਰਕੇ ਜਮਦੂਤ ਤੇਰੇ ਨੇੜੇ ਨਹੀਂ ਢੁਕੇਗਾ। ਅੱਜ ਉਹ ਵਕਤ ਆਇਆ, ਪਾਤਸ਼ਾਹ ਨੇ ਕਿਹਾ, ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰੇ ਹਰ ਭਾਣਾ ਆਓ ਮੈਂ ਪਾਸ ਜੀਓ। ਜਿਹੜਾ ਭਾਣਾ ਵਾਪਰਨ ਲੱਗਿਆ ਉਹ ਮੈਨੂੰ ਭਾ ਗਿਆ, ਤੇ ਉਸ ਭਾਣਾ ਵਾਪਰਨ ਤੋਂ ਪਹਿਲਾਂ ਸਭ ਨੂੰ ਸੱਦਾ ਦਿੱਤਾ, ਪੁੱਤਰਾਂ ਨੂੰ, ਸਿੱਖਾਂ ਨੂੰ, ਭਾਈਆਂ ਨੂੰ, ਸੰਗਤ ਨੂੰ, ਸਭ ਨੂੰ ਆਪਣੇ ਕੋਲ ਬੁਲਾਇਆ। ਹਰ ਭਾਣਾ ਗੁਰ ਭਾਇਆ ਮੇਰੇ ਹਰ ਪ੍ਰਭ ਕਰੇ ਸਾਬਾਸ ਜੀਓ। ਭਗਤ ਸਤਿਗੁਰ ਸੋਈ ਜਿਸ ਹਰ ਪ੍ਰਭ ਭਾਣਾ ਭਾਵੇ, ਆਨੰਦ ਅੰਦਨ ਵਜੈ ਵਾਜੇ। ਕਹਿੰਦੇ ਨੇ ਹਰ ਆਪ ਗਲ ਮੇ ਲਾਵੇ, ਤੁਸ ਤੁਸੀਂ ਪੁੱਤ ਭਾਈ ਪਰਿਵਾਰ ਮੇਰਾ, ਕਰ ਵੇਖੋ ਕਰ ਨਿਰਜਾਸ ਜੀਓ। ਤੁਸੀਂ ਪੁੱਤ ਬੈਠੇ ਹੋ, ਭਰਾ ਬੈਠੇ ਹੋ, ਜਿੰਨੇ ਵੀ ਬੈਠੇ ਹੋ, ਗੁਰੂ ਅਮਰਦਾਸ ਸਾਹਿਬ ਕਹਿੰਦੇ ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮੇਰੇ ਆਪਣੇ ਹੋ। ਧੁਰ ਲਿਖਿਆ ਪਰਵਾਣਾ ਫਿਰੈ ਨਹੀਂ, ਗੁਰ ਜਾਏ ਹਰ ਪ੍ਰਭ ਪਾਸ ਜੀਓ। ਜਿਹੜਾ ਫਰਮਾਨਾ ਉਸ ਪਰਮਾਤਮਾ ਨੇ ਲਿਖ ਦਿੱਤਾ, ਸਾਡੀ ਜੀਵਨ ਜ਼ਿੰਦਗੀ ਦੇਣ ਲੱਗਿਆਂ ਮਰਨ ਲਿਖਾਏ ਮੰਡਲ ਮੈਂ ਆਏ ਦਾ ਜਿਹੜਾ ਲੇਖ ਲਿਖਿਆ ਗਿਆ, ਇਹ ਕਿਸੇ ਵੀ ਕੀਮਤ ਤੇ ਫਿਰਨਾ ਨਹੀਂ, ਇਹਨੂੰ ਬਦਲਿਆ ਨਹੀਂ ਜਾ ਸਕਦਾ, ਇਹਨੂੰ ਨਕਾਰਿਆ ਨਹੀਂ ਜਾ ਸਕਦਾ, ਇਹਨੂੰ ਝੁਠਲਾਇਆ ਨਹੀਂ ਜਾ ਸਕਦਾ। ਇਸ ਲਈ ਉਹ ਵਕਤ ਨੇੜੇ ਆ ਗਿਆ ਤੇ ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਪਾਇਆ। ਸਤਿਗੁਰੂ ਕਹਿੰਦੇ ਅਸੀਂ ਜਾਣਾ ਗਏ ਤੇ ਇੱਕ ਵਾਅਦਾ ਕਰੋ, ਸਾਡੇ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ, ਕਿਸੇ ਨੇ ਵਿਰਲਾਪ ਨਹੀਂ ਕਰਨਾ, ਕਿਸੇ ਨੇ ਪ੍ਰਮਾਤਮਾ ਨੂੰ ਉਲਾਮਾ ਨਹੀਂ ਦੇਣਾ। ਮਿੱਤ ਪੈਜੈ ਮਿੱਤ ਬਿਗਸੈ। ਸਤਿਗੁਰੂ ਕਹਿੰਦੇ ਅਸਲ ਵਿੱਚ ਹੋਣਾ ਪਤਾ ਕੀ ਹੈ, ਜਿਵੇਂ ਦੋ ਮਿੱਤਰ ਹੋਣ, ਇੱਕ ਮਿੱਤਰ ਨੂੰ ਸਨਮਾਨ ਮਿਲੇ, ਇੱਕ ਮਿੱਤਰ ਨੂੰ ਸਿਰਪਾਓ ਮਿਲੇ, ਇੱਕ ਮਿੱਤਰ ਨੂੰ ਮੈਡਲ ਮਿਲੇ, ਇੱਕ ਮਿੱਤਰ ਨੂੰ ਕੋਈ ਵੀ ਟਰਾਫੀ ਮਿਲਦੀ ਹੈ ਤੇ ਦੂਜਾ ਮਿੱਤਰ ਖੁਸ਼ ਹੁੰਦਾ ਨਾ ਕਿ ਮੇਰੇ ਮਿੱਤਰ ਨੂੰ ਐਡਾ ਸਨਮਾਨ ਮਿਲਿਆ। ਪਾਤਸ਼ਾਹ ਕਹਿੰਦੇ ਐਵੇਂ ਤਾਂ ਨਹੀਂ ਨਾ ਹੁੰਦਾ ਇੱਕ ਮਿੱਤਰ ਨੂੰ ਸਨਮਾਨ ਮਿਲ ਰਿਹਾ ਹੋਵੇ ਸਿਰਪਾਓ ਤੇ ਦੂਜਾ ਮਿੱਤਰ ਰੋਣ ਲੱਗ ਜਾਏ। ਤੇ ਇਸ ਲਈ ਅੱਜ ਤਾਂ ਇਉਂ ਲੱਗਦਾ ਜਿਵੇਂ ਕਹਿੰਦੇ ਨੇ ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ। ਅੱਜ ਇੱਕ ਮਿੱਤਰ ਨੂੰ ਉਸ ਪਿਆਰੇ ਪ੍ਰਮਾਤਮਾ ਤੋਂ ਸਿਰਪਾਓ ਬਖਸ਼ਿਸ਼ ਮਿਲਣ ਲੱਗੀ ਹੈ ਤੇ ਇਸ ਬਖਸ਼ਿਸ਼ ਨੂੰ ਵੇਖ ਕੇ ਕਿਸੇ ਨੇ ਰੋਣਾ ਨਹੀਂ, ਸਭ ਨੇ ਹੱਥ ਜੋੜ ਕੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ। ਮੌਤ ਨੂੰ ਰੱਬ ਦੀ ਬਖਸ਼ਿਸ਼ ਕਹਿ ਰਹੇ ਆ।
ਕਿ ਜਿਹੜਾ ਇਹ ਸਮਾਂ ਅੰਤਲਾ ਫਰਮਾਨ ਆਇਆ, ਸੱਦਾ ਆ ਰਿਹਾ ਨਾ, ਜੋਤੀ ਜੋਤ ਰਲਣ ਦੀ ਇਹ ਜਿਹੜੀ ਕਿਰਿਆ ਵਾਪਰਨ ਲੱਗੀ ਆ, ਮਹਾਰਾਜ ਕਹਿੰਦੇ ਤਾਂ ਰੱਬੀ ਬਖਸ਼ ਬਖਸ਼ੀਸ਼ ਹੈ, ਇਹ ਤਾਂ ਉਸ ਪਰਮਾਤਮਾ ਦਾ ਸੱਦੜਾ ਹੈ ਤੇ ਕਿਸੇ ਨੇ ਰੋਣਾ ਨਹੀਂ। ਤੇ ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ। ਤੁਸੀਂ ਵਿਚਾਰ ਦੇਖੋ ਪੁੱਤ ਭਾਈਓ। ਤੇ ਮਹਾਰਾਜ ਕਹਿੰਦੇ ਹਰ ਸਤਿਗੁਰੂ ਪੈ ਨਾਵੇ, ਸਤਿਗੁਰ ਪ੍ਰਤੱਖ ਹੁੰਦਾ ਬਹਿਰਾਜ ਆਪ ਟਿਕਾਇਆ। ਆਪਣੀ ਹਯਾਤੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਆਪਣੀ ਹਯਾਤੀ 'ਚ ਗੁਰੂ ਅੰਗਦ ਸਾਹਿਬ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ ਬਿਠਾਇਆ। ਗੁਰੂ ਅੰਗਦ ਸਾਹਿਬ ਨੇ ਆਪਣੀ ਹਯਾਤੀ 'ਚ ਗੁਰੂ ਅਮਰਦਾਸ ਸਾਹਿਬ ਨੂੰ ਗੁਰਤਾ ਗੱਦੀ ਤੇ ਬਿਠਾਇਆ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਵੀ ਆਪਣੇ ਜੀਵਨ ਕਾਲ ਆਪਣੀ ਹਯਾਤੀ ਦੇ ਵਿੱਚ ਸਤਿਗੁਰ ਪ੍ਰਤੱਖ ਹੁੰਦਾ ਬਹਿਰਾਜ ਆਪ ਟਿਕਾਇਆ, ਆਪਣੇ ਜਿਉਂਦੇ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ ਬਿਠਾਇਆ। ਸਾਹਮਣੇ ਇਹ ਗੁਰਤਾ ਗੱਦੀ ਦਾ ਤਖਤ ਦਿੱਤਾ ਤੇ ਕਹਿੰਦੇ ਨੇ ਸਭ ਸਿੱਖ ਬੰਦ ਪੁੱਤ ਭਾਈ ਰਾਮਦਾਸ ਪੈਰੀ ਪਾਇਆ। ਸਾਰਿਆਂ ਨੇ ਗੁਰੂ ਦੇ ਪਿੱਛੇ ਲੱਗ ਕੇ ਗੁਰੂ ਚਰਨਾਂ 'ਚ ਮੱਥਾ ਟੇਕਿਆ। ਤਨ ਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਮਾਣ ਜੀਓ, ਅਸੀਂ ਜਾਣਾ ਗਏ, ਸਾਡੇ ਜਾਣ ਤੋਂ ਬਾਅਦ ਕੀਰਤਨ ਕਰਨਾ। ਕੇਸੋ ਗੋਪਾਲ ਪੰਡਤ ਸਦਿਓ। ਇਹਦੇ ਮੈਂ ਥੋੜੇ ਜਿਹੇ ਅਰਥ ਕਰ ਦਿਆਂ। ਕੋਈ ਕਿਸੇ ਨੇ ਕਿਹਾ ਜੀ ਕੇਸੋ ਨਾਮ ਦੇ ਪੰਡਤ ਨੂੰ ਬੁਲਾਇਆ, ਨਹੀਂ, ਕੇਸੋ ਦਾ ਅਰਥ ਹੈ ਕੇਸਾਧਾਰੀ ਪ੍ਰਮਾਤਮਾ, ਕੇਸ਼ਵ ਕਬੀਰ ਕੇਸੋ ਕੇਸੋ ਕੂਕੀਐ। ਤੇ ਦੂਸਰਾ ਹੈ ਗੋਪਾਲ, ਗੋਪਾਲ ਦਮੋਦਰ ਦੀਨ ਦਿਆਲ, ਗੋ ਧਰਤੀ ਪਾਲ, ਧਰਤੀ ਦੀ ਪਾਲਣਾ ਕਰਨ ਵਾਲਾ। ਪੰਡਤ ਦਾ ਅਰਥ ਹੈ ਵਿਦਵਾਨ। ਉਹਨਾਂ ਵਿਦਵਾਨਾਂ ਨੂੰ ਬੁਲਾਇਓ ਜਿਹੜੇ ਗੁਰਬਾਣੀ ਦਾ ਗਿਆਨ ਜਿਨ੍ਹਾਂ ਕੋਲ ਹੈ, ਜਿਨ੍ਹਾਂ ਨੂੰ ਗੁਰਮਤਿ ਦੀ ਸੋਝੀ ਹੈ। ਕੇਸੋ ਗੋਪਾਲ ਪੰਡਤ ਸਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਪਰਮਾਤਮਾ ਦੇ ਨਾਮ ਦੀ ਚਰਚਾ ਕਰਿਓ, ਜਿਹੜੀ ਪੋਥੀਆਂ ਦੇ ਵਿੱਚ ਉਸ ਪਰਮਾਤਮਾ ਦੀ ਸਿਫਤ ਸਲਾਹ ਹੈ, ਉਸ ਸਿਫਤ ਸਲਾਹ ਨੂੰ ਗਾਇਓ। ਸਾਡੇ ਜਾਣ ਤੋਂ ਬਾਅਦ ਕਿਸੇ ਨੇ ਰੋਣਾ ਨਹੀਂ, ਸਾਡੇ ਜਾਣ ਤੋਂ ਬਾਅਦ ਕਿਸੇ ਨੇ ਵਿਰਲਾਪ ਨਹੀਂ ਕਰਨਾ, ਅਫਸੋਸ ਨਹੀਂ ਕਰਨਾ। ਹਰ ਕਥਾ ਪੜ੍ਹੀਐ, ਹਰ ਨਾਮ ਸੁਣੀਐ, ਬੇਬਾਣ ਹਰ ਰੰਗ ਗੁਰ ਭਾਵੇ। ਤੇ ਪਾਤਸ਼ਾਹ ਕਹਿੰਦੇ ਪਿੰਡ ਪੱਤਲ ਕਿਰਿਆ ਦੀਵਾ ਫੁੱਲ ਹਰ ਸਰ ਪਾਵੇ। ਕਿਉਂਕਿ ਲੰਮੇ ਸਮੇਂ ਤੋਂ ਇੱਕ ਸਨਾਤਨੀ ਮਤ ਦਾ ਪ੍ਰਭਾਵ ਹੈ। ਉਹਨਾਂ ਨੇ ਜਨਮ ਤੋਂ ਪਹਿਲਾਂ, ਜਨਮ ਦੇ ਨਾਲ, ਵਿਆਹ ਦੇ ਨਾਲ, ਧਰਮ ਧਾਰਨ ਦੇ ਨਾਲ ਤੇ ਪ੍ਰਾਣੀ ਦੀ ਜਦੋਂ ਮੌਤ ਹੋਣੀ ਆ, ਮੌਤ ਹੋਣ ਤੋਂ ਬਾਅਦ ਇੱਕ ਲੰਬੀ ਪ੍ਰਕਿਰਿਆ ਉਹਨਾਂ ਨੇ ਸਮਾਜ ਦੇ ਸਾਹਮਣੇ ਰੱਖੀ ਹੈ ਕਿ ਆਹ ਸਾਰੇ ਕਰਮ ਜਿਹੜੇ ਆ ਧਰਮ ਦੇ, ਇਹ ਤੈਨੂੰ ਕਰਨੇ ਪੈਣਗੇ। ਕਿਤੇ ਪਿੰਡ ਭਰਾਉਣਾ, ਕਿਤੇ ਪੱਤਲਾਂ ਤੇ ਰੱਖ ਕੇ ਦੀਵੇ ਬਾਲਣੇ, ਕਿਤੇ ਫੁੱਲ ਜਾ ਕੇ ਪਾਉਣੇ, ਕਿਤੇ ਸ਼ਰਾਧ ਕਰਾਉਣੇ, ਇਹ ਸਭ ਕੁਝ ਇੱਕ ਲੰਬੇ ਸਮੇਂ ਤੋਂ ਉਹਨਾਂ ਨੇ ਨਿਸ਼ਚਿਤ ਕੀਤਾ। ਲੋਕ ਕਰਦੇ ਆ ਰਹੇ ਆ, ਲੋਕ ਮੰਨਦੇ ਆ ਰਹੇ ਆ, ਪਰ ਸਤਿਗੁਰੂ ਕਹਿੰਦੇ ਸਾਡੇ ਜਾਣ ਤੋਂ ਬਾਅਦ ਇਹੋ ਜਿਹਾ ਕੋਈ ਕਰਮ ਕਾਂਡ ਨਹੀਂ ਕਰਨਾ। ਕੇਵਲ ਉਸ ਪਰਮਾਤਮਾ ਦਾ ਨਾਮ ਜਪਣਾ ਹੈ, ਕੀਰਤਨ ਕਰਨਾ ਹੈ, ਕਥਾ ਕਰਨੀ ਹੈ, ਬੰਦਗੀ ਕਰਨੀ ਹੈ, ਕਿਸੇ ਕਰਮ ਕਾਂਡਾਂ ਵਿੱਚ ਨਹੀਂ ਪੈਣਾ। ਹਰ ਭਾਇਆ ਸਤਿਗੁਰ ਬੋਲਿਆ, ਹਰ ਮਿਲਿਆ ਪੁਰਖ ਸੁਜਾਨ ਜੀਓ। ਰਾਮਦਾਸ ਸੋਢੀ ਤਿਲਕ ਦੀਆ, ਗੁਰ ਸ਼ਬਦ ਸੱਚ ਨਿਸ਼ਾਨ ਜੀਓ। ਕਹਿੰਦੇ ਨੇ ਪਰਮਾਤਮਾ ਨੂੰ ਭਾਇਆ ਕਿ ਗੁਰੂ ਰਾਮਦਾਸ ਨੂੰ ਇਹ ਸ਼ਬਦ ਸੱਚ ਨਿਸ਼ਾਨ ਦਾ ਤਿਲਕ ਲਾ ਦਿਓ।
ਮੈਂ ਐਵੇਂ ਨਹੀਂ ਲਾਇਆ। ਰਾਮ ਪਰਮਾਤਮਾ ਨੂੰ ਪਾਇਆ, ਹਰ ਭਾਇਆ ਪਰਮਾਤਮਾ ਨੂੰ ਭਾਇਆ, ਸਤਿਗੁਰ ਬੋਲਿਆ ਹਰ ਮਿਲਿਆ ਪੁਰਖ ਸੁਜਾਨ ਜੀਓ। ਤੁਹਾਨੂੰ ਆ ਸੁਜਾਨ ਪੁਰਖ, ਪੂਰਨ ਪੁਰਖ, ਪੂਰਨ ਸਮਰੱਥ ਗੁਰੂ ਗੁਰੂ ਰਾਮਦਾਸ ਮਿਲ ਗਿਆ, ਜਿਹਦੇ ਮੱਥੇ ਤੇ ਤਿਲਕ ਚੰਦਨ ਦਾ ਕੇਸਰ ਦਾ ਨਹੀਂ ਲਾਇਆ, ਸ਼ਬਦ ਸੱਚ ਨਿਸ਼ਾਨ ਜੀਓ, ਜਿਹਦੇ ਮਸਤਕ ਤੇ ਮੈਂ ਸ਼ਬਦ ਦਾ ਤਿਲਕ ਲਾ ਕੇ ਇਸ ਗੁਰੂ ਨਾਨਕ ਦੇ ਤਖਤ ਤੇ ਬਿਰਾਜਮਾਨ ਕਰ ਦਿੱਤਾ। ਇਹ ਤੁਹਾਡੇ ਗੁਰੂ ਨੇ। ਸੋ ਇਸ ਲਈ ਸਤਿਗੁਰ ਪੁਰਖ ਜੇ ਬੋਲਿਆ, ਗੁਰ ਸਿੱਖਾਂ ਮੰਨ ਲਈ ਰਜਾਏ ਜੀਓ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ, ਸਭ ਪਵੈ ਪੈਰੀ ਕਰ ਬਖੀਲੀ। ਕਹਿੰਦੇ ਨੇ ਸਭ ਪਵੈ ਪੈਰੀ ਸਤਿਗੁਰੂ ਕੇਰੀ, ਜਿੱਥੇ ਆਪ ਆਪ ਰੱਖਿਆ ਕੋਈ ਕਰ ਬਖੀਲੀ ਨਿਵੈ ਨਹੀਂ। ਕਿਸੇ ਨੇ ਵੀ ਪਾਤਸ਼ਾਹ ਕਹਿੰਦੇ ਫਿਰ ਸਤਿਗੁਰੂ ਆਣ ਨਿਵਾਇਆ, ਸਭ ਨੇ ਗੁਰੂ ਦੇ ਨਾਲ ਲੱਗ ਕੇ ਮੱਥਾ ਟੇਕਿਆ। ਹਰ ਗੁਰ ਹੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਇਹ ਤਾਂ ਜੋ ਪ੍ਰਮਾਤਮਾ ਨੇ ਲੇਖ ਲਿਖੇ ਨੇ ਉਵੇਂ ਹੋ ਗਿਆ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਜਿਹੜਾ ਪੁੱਤ ਸਨਮੁਖ ਹੋ ਕੇ ਪੈਰੀ ਪਿਆ, ਮੋਹਰੀ ਪੁੱਤ ਸਨਮੁਖ ਹੋਇਆ, ਉਹਦਾ ਜ਼ਿਕਰ ਹੈ, ਜਿਹੜਾ ਨਹੀਂ ਹੋਇਆ ਉਹਦਾ ਨਹੀਂ ਜ਼ਿਕਰ ਕੀਤਾ। ਬਲਕਿ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਸਭ ਨੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਮੱਥਾ ਟੇਕ ਦਿੱਤਾ, ਬਲਕਿ ਗੁਰੂ ਅਮਰਦਾਸ ਸਾਹਿਬ ਨੇ ਮੱਥਾ ਟੇਕ ਦਿੱਤਾ। ਕੁੱਲ ਉਮਰ ਚੁਰਾਨਵੇਂ ਸਾਲ ਦੇ ਕਰੀਬ ਭੋਗ ਕੇ ਸਤਿਗੁਰੂ ਪਾਤਸ਼ਾਹ ਸੰਨ ਪੰਦਰਾਂ ਸੌ ਚੁਹੱਤਰ ਸਤੰਬਰ ਦਾ ਮਹੀਨਾ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇਸ ਰਾਜ ਜੋਗ ਦੇ ਤਖਤ ਤੇ ਧੰਨ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਨੂੰ ਬਿਠਾ ਕੇ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਆਪਣੇ ਸਰੀਰਕ ਚੋਲੇ ਨੂੰ ਸਮੇਟ ਲਿਆ ਤੇ ਇਸ ਤਰੀਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ ਜੋਤੀ ਜੋਤ।